ਕੋਈ ਟੈਕਸ ਚੋਰ ਛੋਟਾ ਵੱਡਾ ਵਪਾਰੀ ਏ, ਕੋਈ ਰਿਸ਼ਵਤਖੋਰ ਮੁਲਾਜ਼ਮ ਸਰਕਾਰੀ ਏ। ਕੋਈ ਟੈਕਸ ਚੋਰ ਛੋਟਾ ਵੱਡਾ ਵਪਾਰੀ ਏ, ਕੋਈ ਰਿਸ਼ਵਤਖੋਰ ਮੁਲਾਜ਼ਮ ਸਰਕਾਰੀ ਏ। ਰੱਜ ਕੇ ਪੈਸੇ ਕੁੱਟਦੇ ਨੇ, ਰੱਜ ਕੇ ਬੁੱਲੇ ਲੁੱਟਦੇ ਨੇ। ਰੱਜ ਕੇ ਪੈਸੇ ਕੁੱਟਦੇ ਨੇ, ਰੱਜ ਕੇ ਬੁੱਲੇ ਲੁੱਟਦੇ ਨੇ। ਸਰਕਾਰ ਵੀ ਰੱਜ ਕੇ ਲੁੱਟਦੀ ਏ, ਸਰਕਾਰ ਵੀ ਰੱਜ ਕੇ ਲੁੱਟਦੀ ਏ। ਹੱਕ ਮੰਗਣੇ ਤੇ ਕੁੱਟਦੀ ਏ, ਹੱਕ ਮੰਗਣੇ ਤੇ ਕੁੱਟਦੀ ਏ। ਟੈਕਸ ਤੇ ਟੈਕਸ ਲਗਾਉਂਦੀ ਏ, ਟੈਕਸ ਤੇ ਟੈਕਸ ਲਗਾਉਂਦੀ ਏ। ਨਾਨੀ ਦੀ ਨਾਨੀ ਚੇਤੇ ਕਰਾਉਂਦੀ ਏ, ਨਾਨੀ ਦੀ ਨਾਨੀ ਚੇਤੇ ਕਰਾਉਂਦੀ ਏ। ਕੋਈ ਟੈਕਸ ਚੋਰ ਛੋਟਾ ਵੱਡਾ ਵਪਾਰੀ ਏ, ਕੋਈ ਰਿਸ਼ਵਤਖੋਰ ਮੁਲਾਜ਼ਮ ਸਰਕਾਰੀ ਏ। ਲੱਖਾਂ ਰੁਪਈਏ ਤਨਖਾਹਾਂ ਲੈ ਕੇ, ਲੱਖਾਂ ਰੁਪਈਏ ਤਨਖਾਹਾਂ ਲੈ ਕੇ, ਨੀਅਤ ਇਹਨਾਂ ਦੀ ਭਰਦੀ ਨਹੀਂ, ਨੀਅਤ ਇਹਨਾਂ ਦੀ ਭਰਦੀ ਨਹੀਂ, ਨੀਅਤ ਇਹਨਾਂ ਦੀ ਭਰਦੀ ਨਹੀਂ। ਲੁੱਟ ਲੁੱਟ ਕੇ ਖਾ ਗਈ ਜਨਤਾ ਨੂੰ, ਲੁੱਟ ਲੁੱਟ ਕੇ ਖਾ ਗਈ ਜਨਤਾ ਨੂੰ। ਸ਼ਖਸੀਅਤ ਮਰਨੋਂ ਡਰਦੀ ਨਹੀਂ, ਸ਼ਖਸੀਅਤ ਮਰਨੋਂ ਡਰਦੀ ਨਹੀਂ। ਲੁੱਟ ਲੁੱਟ ਕੇ ਖਾ ਗਈ ਜਨਤਾ ਨੂੰ, ਲੁੱਟ ਲੁੱਟ ਕੇ ਖਾ ਗਈ ਜਨਤਾ ਨੂੰ। ਸ਼ਖਸੀਅਤ ਮਰਨੋਂ ਡਰਦੀ ਨਹੀਂ। ਪੈਸੇ ਖਾ ਕੇ ਐਸ਼ਾਂ ਕਰਦੇ, ਪੈਸੇ ਖਾ ਕੇ ਐਸ਼ਾਂ ਕਰਦੇ, ਪੈਸਾ ਉਹਨਾਂ ਨੂੰ ਖਾਏਗਾ। ਕਦ ਤੱਕ ਸ਼ੁਕਰ ਮਨਾਊ ਲੁੱਟ ਕੇ, ਕਦ ਤੱਕ ਸ਼ੁਕਰ ਮਨਾਊ ਲੁੱਟ ਕੇ, ਕਦੇ ਤਾਂ ਯਾਦ ਕਰ ਪਛਤਾਏਗਾ, ਕਦੇ ਤਾਂ ਪਛਤਾਏਗਾ। ਦੇਰ ਹੈ ਘਰ ਸੱਚੇ ਪਾਤਸ਼ਾਹ ਦੇ, ਦੇਰ ਹੈ ਘਰ ਸੱਚੇ ਪਾਤਸ਼ਾਹ ਦੇ, ਹੁੰਦਾ ਕਦੇ ਹਨੇਰ ਨਹੀਂ। ਜੈਸੀ ਕਰਨੀ ਵੈਸੀ ਭਰਨੀ, ਜੈਸੀ ਕਰਨੀ ਵੈਸੀ ਭਰਨੀ, ਗੱਲ ਸੱਚੀ ਹੈ ਕੋਈ ਹੇਰ ਫੇਰ ਨਹੀਂ। ਬੁਰੇ ਕੰਮਾਂ ਦਾ ਬੁਰਾ ਨਤੀਜਾ, ਬੁਰੇ ਕੰਮਾਂ ਦਾ ਬੁਰਾ ਨਤੀਜਾ, ਕਦੇ ਤਾਂ ਸਾਹਮਣੇ ਆਉਂਦਾ ਏ। ਯਾਦ ਕਰ ਬੀਤੇ ਵੇਲੇ ਨੂੰ, ਯਾਦ ਕਰ ਬੀਤੇ ਵੇਲੇ ਨੂੰ, ਸੰਗਰੂਰ ਵੀ ਫਿਰ ਉਹ ਪਛਤਾਉਂਦਾ ਏ, ਸੰਗਰੂਰ ਵੀ ਫਿਰ ਉਹ ਪਛਤਾਉਂਦਾ ਏ, ਸੰਗਰੂਰ ਵੀ ਫਿਰ ਉਹ ਪਛਤਾਉਂਦਾ ਏ।